ਲਓ ਜੀ, ਅੱਜ ਆਪਾਂ ਪਨੀਰੀ ਰਲਾਉਣ ਦੀ ਤਿਆਰੀ ਸ਼ੁਰੂ ਕਰਤੀ ਹੈ ਤੇ ਆਪਾਂ ਝੋਨਾ ਸੀਗਾ ਜਿਹੜਾ 321 ਤੇ ਮੁੱਛਲ ਬਾਸਮਤੀ, ਇਹਨਾਂ ਨੂੰ ਆਪਾਂ 12 ਘੰਟੇ ਭਿਉਂ ਕੇ ਰੱਖਿਆ ਸੀਗਾ ਪਾਣੀ ਦੇ ਵਿੱਚ ਦਵਾਈ ਲਾ ਕੇ, ਤੇ ਅੱਜ ਆਪਾਂ ਇਹਨਾਂ ਨੂੰ ਟੱਬਾਂ ਦੇ ਵਿੱਚੋਂ ਬਾਹਰ ਕੱਢ ਲਿਆ। ਬੀਜ ਨੂੰ ਭਿਉਂ ਕੇ ਰੱਖਣ ਨਾਲ ਇੱਕ ਤਾਂ ਦਵਾਈ ਲੱਗ ਜਾਂਦੀ ਆ ਤੇ ਇੱਕ ਪਨੀਰੀ ਨੂੰ ਇੱਕ ਪਾਣੀ ਘੱਟ ਲਾਉਣਾ ਪੈਂਦਾ ਵਾ।
ਉਧਰੋਂ ਬਣਾ ਲੈਂਦੀ ਹੁੰਦੀ ਆ ਵਧੀਆ ਤਾਜ਼ੀਆਂ ਤਾਜ਼ੀਆਂ।
ਕਰਤੀ ਤਿਆਰੀ ਆਪਾਂ ਪਨੀਰੀ ਰਲਾਉਣ ਦੀ ਅੱਜ 19 ਤਰੀਕ ਨੂੰ। ਟਾਰਗੇਟ ਆਪਣਾ 20 ਤਰੀਕ ਦਾ ਸੀ। ਚੱਲ ਕੋਈ ਨਾ, ਇੱਕ ਦਿਨ ਆਪਾਂ ਪਹਿਲਾਂ ਰਲਾ ਦਿਆਂਗੇ। ਨਹੀਂ, ਘਰੋਂ ਤੁਰਿਆ ਆਇਆ ਤੇ ਇੱਥੇ ਆ ਕੇ ਪਾਣੀ ਪੀਣ ਲੱਗ ਗਿਆ। ਘਰੋਂ ਆਉਂਦੇ ਦਾ ਹੀ ਜ਼ੋਰ ਲੱਗ ਗਿਆ।
ਜ਼ੋਰ ਡੰਡਾ ਚੱਕ ਕੇ ਲਿਆਂਦਾ, ਪਤਾ ਕਿੰਨਾ ਭਾਰਾ ਹੈ?
ਠੀਕ ਆ।
ਮੋਢੇ ਤੇ ਰੱਖ ਕੇ ਲਿਆਂਦਾ।
ਜਿਹੜਾ ਕਿ ਆਪਾਂ ਆਪਣਾ ਘਰ ਦਾ ਬੀਜ ਰੱਖਦੇ, ਉਹਨੂੰ ਸੋਧਣਾ ਵੀ ਜ਼ਰੂਰੀ ਹੁੰਦਾ। ਤੇ ਪਹਿਲਾਂ ਆਪਾਂ ਪਾਣੀ ਰਾਹੀਂ ਸੋਧਿਆ, ਪਹਿਲਾਂ ਵੀ ਦਵਾਈ ਲਾਈ ਤੇ ਹੁਣ ਆਪਾਂ ਛਿੱਟਾ ਦੇਣਾ ਹੈ ਕਿਆਰੀਆਂ ਦੇ ਵਿੱਚ। ਹੁਣ ਆਪਾਂ ਫੇਰ ਆਪਾਂ ਇਹਨੂੰ ਦਵਾਈ ਲਾ ਕੇ ਤੇ ਹੁਣ ਆਪਾਂ ਰੈਡੀ ਕਰਕੇ ਤੇ ਇਹਨੂੰ ਛਿੱਟਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਝੋਨੇ ਨੂੰ ਰਲਾਵਾਂਗੇ, ਕਿਉਂਕਿ ਦਵਾਈ ਇਕੱਲੇ ਇਕੱਲੇ ਦਾਣੇ ਨੂੰ ਲੱਗ ਜੂਗੀ। ਤੇ ਉੱਧਰ ਆਪਾਂ ਮੂਹਰੇ ਪ੍ਰਤੀ ਕਨਾਲ ਦੀ 4 ਕੁ ਕਿੱਲੋ ਆਪਾਂ ਡਾਈ ਪਾਵਾਂਗੇ। ਡਾਈ ਖਿਲਾਰਨ ਤੋਂ ਬਾਅਦ ਆਪਾਂ ਹੁਣ ਝੋਨੇ ਨੂੰ, ਬੀਜ ਨੂੰ ਖਿਲਾਰਾਂਗੇ। ਇੱਧਰ ਅਸੀਂ ਦੋ ਝੜੂੰਗਿਆਂ ਦੇ ਵਿੱਚ ਬੀਜ ਪਾ ਲਿਆ ਸੀਗਾ ਤੇ ਇੱਕ ਦੂਸਰੀ ਸਾਈਡ ਖਿਲਾਰ ਰਿਹਾ, ਛਿੱਟਾ ਦੇ ਰਿਹਾ ਵਾ ਬੀਜ ਦਾ, ਇੱਕ ਦੂਸਰੀ ਸਾਈਡ। ਬੀਜ ਖਿਲਾਰਨ ਤੋਂ ਬਾਅਦ ਮੁੜ ਕੇ ਅਸੀਂ ਮਾਰਤੀ ਆ ਤੰਗਲੀ, ਕਿਉਂਕਿ ਤੰਗਲੀ ਵੀ ਅਸੀਂ ਦੂਹਰੀ ਮਾਰੀ, ਬੀਜ ਦਾ ਛਿੱਟਾ ਵੀ ਅਸੀਂ ਦੋਨੋਂ ਸਾਈਡ ਦਿੱਤਾ, ਪਰ ਚਾਰ ਤੋਂ ਪੰਜ ਵੇਰੀ ਬੀਜ ਦਾ ਛਿੱਟਾ ਦਿੱਤਾ ਇੱਕ ਕਿਆਰੀ ਦੇ ਵਿੱਚ ਤੇ ਤੰਗਲੀ ਵੀ ਦੂਹਰੀ ਮਾਰੀ। ਤੰਗਲੀ ਦੂਹਰੀ ਮਾਰਨ ਤੋਂ ਬਾਅਦ ਅਸੀਂ ਮੁੜ ਕੇ ਪਾਣੀ ਲਾਤਾ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਵੀ ਜਿੱਧਰ ਆਪਾਂ ਪਹਿਲਾਂ ਛਿੱਟਾ ਦਿੱਤਾ ਸੀਗਾ ਤੇ ਉੱਧਰ ਆਪਾਂ ਪਾਣੀ ਦਿੱਤਾ ਛੱਡ, ਤੇ ਹੁਣ ਆਪਾਂ ਬਾਸਮਤੀ ਨੂੰ ਭਰ ਦਿਆਂਗੇ ਪਾਣੀ ਦੇ ਨਾਲ ਚੰਗੀ ਤਰ੍ਹਾਂ। ਤੇ ਉੱਧਰ ਆਪਾਂ ਝੋਨੇ ਦੀ ਪਨੀਰੀ ਰਲਾਤੀ ਆ ਤੇ ਉਹਦੇ ਵਿੱਚ ਤੰਗਲੀ ਮਾਰ ਰਹੇ ਆ। ਦੂਹਰੀ ਤੰਗਲੀ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਜਦੋਂ ਇੱਧਰੋਂ ਬਾਸਮਤੀ ਦੀਆਂ ਕਿਆਰੀਆਂ ਭਰ ਗਈਆਂ, ਕਿਆਰੇ ਭਰ ਗਏ, ਤੇ ਉਸ ਤੋਂ ਬਾਅਦ ਹੀ ਆਪਾਂ ਨਾਲ ਦੀ ਨਾਲ ਇੱਧਰ ਝੋਨੇ 'ਚ ਪਾਣੀ ਛੱਡ ਦਿਆਂਗੇ। ਤਕਰੀਬਨ ਇਹਨਾਂ ਨੂੰ ਪਾਣੀ ਕੇਰਾਂ ਜਿਹੜਾ ਪਹਿਲਾ ਪਾਣੀ ਲਾਵਾਂਗੇ, ਉਹ ਦਰਮਿਆਨਾ ਜਿਹਾ ਲਾਵਾਂਗੇ, ਬਾਹਲਾ ਭਰ ਕੇ ਨਹੀਂ ਲਾਵਾਂਗੇ, ਕਿਉਂਕਿ ਕੱਲ੍ਹ ਨੂੰ ਆਪਾਂ ਫੇਰ ਇਹਨੂੰ ਪਾਣੀ ਲਾਉਣਾ। ਪਹਿਲੇ ਦੋ ਪਾਣੀ ਇੱਦਾਂ ਲਾਵਾਂਗੇ ਵੀ ਸਵਾਰ ਕੇ ਢੰਗੂਰ ਜਿਹੇ ਮਾਰ ਆਵਾਂਗੇ। ਤੇ ਨਾਲ ਦੀ ਨਾਲ ਆਪਾਂ ਪਾਣੀ ਭਰਨ ਤੋਂ ਬਾਅਦ ਇਹਦੇ ਵਿੱਚ ਹੀ ਨਾਲ ਦੀ ਨਾਲ ਆਪਾਂ ਕੱਖ ਵਾਲੀ ਦਵਾਈ ਪਾਤੀ ਆ, ਕਿਉਂਕਿ ਜਿਹੜਾ ਮਾੜਾ ਮੋਟਾ ਕੱਖ ਉੱਗਣਾ ਉਹਦੀ ਰੋਕਥਾਮ ਹੋ ਜੂਗੀ ਹੁਣੀ। ਢੋਲੀ ਭਰ ਕੇ ਆਪਾਂ ਜਿਵੇਂ ਜਿੱਦਾਂ ਕਿ ਝੋਨੇ 'ਚ ਛਿੱਟਾ ਦਿੰਦੇ ਹੁੰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਦਵਾਈ ਪਾਤੀ ਆ। ਤੇ ਆਪਣਾ ਹੋ ਗਿਆ ਪਨੀਰੀ ਦਾ ਕੰਮ ਫਾਈਨਲ। ਚੱਲਦੇ ਹੁਣ ਆਪਾਂ ਆਪਣੇ ਘਰ। ਫਿਰ ਦੋ ਚੌਂ ਦਿਨਾਂ ਨੂੰ ਫਿਰ ਆਪਾਂ ਅਗਲੇ ਝੋਨੇ ਦੀ ਪਨੀਰੀ ਲਾਵਾਂਗੇ। ਓਕੇ ਜੀ, ਧੰਨਵਾਦ।